ਅੰਮ੍ਰਿਤਸਰ ਅਮਨਦੀਪ ਹਸਪਤਾਲ ਵੱਲੋਂ ਕੈਂਸਰ ਪੀੜਤਾਂ ਲਈ ਸ਼ਲਾਘਾ ਯੋਗ ਉਪਰਾਲਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਅਸੀਂ ਅੰਮ੍ਰਿਤਸਰ ਸ਼ਹਿਰ ਨੂੰ ਕੈਂਸਰ ਫਰੀ ਕਰਨਾ ਹੈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੜਾ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ ਅੰਮ੍ਰਿਤਸਰ ਸਿਫਤੀ ਦਾ ਘਰ, ਇਥੋਂ ਦੀ ਪਵਿੱਤਰ ਨਗਰੀ ਦੇ ਵਿੱਚ ਅਮਨਦੀਪ ਹਸਪੀਟਲ ਵੱਲੋਂ ਇੱਕ cancer advance state of the art, America ਨਾਲੋਂ ਵੀ ਵਧੀਆ ਅਮਰੀਕਨ ਡਾਕਟਰਸ ਦੇ ਸਹਿਯੋਗ ਦੇ ਨਾਲ ਇੱਕ ਕੈਂਸਰ ਫੈਸਿਲਿਟੀ ਦੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਸਾਡੇ ਮਰੀਜ਼ਾਂ ਨੂੰ ਵਧੀਆ, ਮਿਆਰੀ, ਸਸਤਾ ਔਰ ਪਹੁੰਚ ਦੇ ਵਿੱਚ ਇਲਾਜ ਮਿਲੇਗਾ। ਸੋ ਇਹਦੇ ਲਈ ਮੈਂ ਅ, ਅਮਨਦੀਪ ਗਰੁੱਪ ਆਫ ਹਸਪੀਟਲਸ, ਡਾਕਟਰ ਅਵਤਾਰ ਸਿੰਘ ਹੋਰੀ, ਡਾਕਟਰ ਅਮਨਦੀਪ ਹੋਰੀ, ਡਾਕਟਰ ਸਹਿਗਲ, ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦ, ਤਹਿ ਦਿਲੋਂ ਧੰਨਵਾਦੀ। Thank you. ਜਿਹੜਾ ਸੈਂਟਰ ਹੈ ਔਰ ਸਰਕਾਰ
ਨੂੰ ਲੈ ਕੇ ਸੰਘਰਸ਼ ਕੀਤਾ ਸੀ
ਜੀ ਬਿਲਕੁਲ, ਇਹ ਉਹਨਾਂ ਕੈਂਸਰ ਪੇਸ਼ੈਂਟਸ ਦੀਆਂ ਦੁਆਵਾਂ ਦੇ ਸਦਕੇ ਹੀ ਆ ਵੀ ਮੇਰੇ ਵਰਗਾ ਗਲੀਆਂ 'ਚ ਤੁਰਿਆ ਫਿਰਦਾ ਅ, ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ। ਸੋ ਮੈਂ ਇਹੀ ਗੱਲ ਬੇਨਤੀ ਕੀਤੀ ਡਾਕਟਰ ਸਾਹਿਬ ਹੋਰਾਂ ਨੂੰ ਵੀ ਵੀ ਜਿੰਨੀਆਂ ਅਸੀਸਾਂ ਲਈ ਜਾਓਗੇ ਕੈਂਸਰ ਪੇਸ਼ੈਂਟਸ ਦੀਆਂ, ਜੇ ਤੁਸੀਂ ਫੀਸਾਂ ਵੱਲ ਘੱਟ ਧਿਆਨ ਦਿਓਗੇ, ਅਸੀਸਾਂ ਵੱਲ ਵੱਧ ਧਿਆਨ ਦਿਓਗੇ, ਤੇ ਪਰਮਾਤਮਾ ਤੁਹਾਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਊਗਾ।
ਦਾ ਦਿਨ ਜਿਹੜਾ ਇੱਕ ਤੇ ਵਰਲਡ ਕੈਂਸਰ ਡੇ ਹੈਗਾ, ਬੜਾ ਵੱਡਾ ਦਿਨ ਹੈ ਔਰ ਅੰਮ੍ਰਿਤਸਰ ਵਾਸਤੇ ਵੀ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਇੱਥੇ ਅ, ਦੁਨੀਆ ਦਾ ਜਿਹੜਾ ਲੇਟੈਸਟ ਟਰੀਟਮੈਂਟ ਅਮਰੀਕਾ 'ਚ ਹੁੰਦਾ ਹੈ, ਉਹਦਾ ਹੀ ਕਾਪੀ ਪੇਸਟ ਡਾਕਟਰ ਰਜੇਸ਼ ਸਹਿਗਲ ਜੀ ਦੀ ਹੈਲਪ ਦੇ ਨਾਲ ਅਮਨਦੀਪ ਹਸਪਤਾਲ ਦੇ ਵਿੱਚ ਉਹ ਕੈਂਸਰ ਸੈਂਟਰ ਸਥਾਪਿਤ ਹੋਇਆ। ਇਹ ਸਾਡੇ ਏਰੀਆ ਵਾਸਤੇ ਇੱਕ ਬਹੁਤ ਵੱਡੀ ਦੇਣ ਹੈ ਅਮਰੀਕਨ ਟੀਮ ਦੀ। ਸੋ ਮੈਨੂੰ ਯਾਦ ਹੈ, ਪੈਂਤੀ ਕੁ ਸਾਲ ਪਹਿਲਾਂ ਮੇਰੇ ਮਦਰ ਦੇ ਰੀੜ੍ਹ ਦੀ ਹੱਡੀ ਦਾ ਕੈਂਸਰ ਹੋਇਆ ਸੀ ਤੇ ਉਦੋਂ ਇੱਥੇ ਕੋਈ ਫੈਸਿਲਿਟੀ ਨਹੀਂ ਸੀ ਹੁੰਦੀ।
ਸੀਟੀ ਸਕੈਨ, ਅਲਟਰਾਸਾਊਂਡ, ਇੱਦਾਂ ਦੀ ਕੋਈ ਚੀਜ਼ ਨਹੀਂ ਸੀ ਹੁੰਦੀ, ਸਿਰਫ ਇੱਕ ਪਲੇਨ ਸਿੰਪਲ ਐਕਸ-ਰੇ ਹੁੰਦੇ ਸੀ। ਤੇ ਜਦੋਂ ਡਾਇਗਨੋਜ਼ ਹੋ ਜਾਣਾ, ਪਹਿਲਾਂ ਤੇ ਡਾਇਗਨੋਜ਼ ਹੀ ਜਾ ਕੇ ਚੌਥੀ ਸਟੇਜ 'ਚ ਹੁੰਦਾ ਹੁੰਦਾ ਸੀ। ਟੱਚਵੁੱਡ, ਉਦੋਂ ਡਾਇਗਨੋਜ਼ ਕਰਕੇ ਫਿਰ ਦਿੱਲੀ ਜਾਣਾ ਪਿਆ, ਹਰ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਣਾ ਪੈਂਦਾ ਸੀ ਤੇ ਪੈਸੇ ਵੀ ਉਹਨੂੰ ਉਦੋਂ ਇੰਨੇ ਨਹੀਂ ਸੀ ਹੁੰਦੇ, ਰਿਸ਼ਤੇਦਾਰ ਮਦਦ ਕਰਦੇ ਹੁੰਦੇ ਸੀ। ਸੋ ਅੱਧੇ ਬਹੁਤਾ ਪੈਸਾ ਸਾਡਾ ਆਉਣ ਜਾਣ 'ਚ ਤੇ ਉੱਥੇ ਰਹਿਣ 'ਚ ਹੀ ਖਰਚ ਹੋ ਜਾਂਦਾ ਸੀ। ਸੋ ਉਦੋਂ ਹੀ ਮਨ ਦੇ ਵਿੱਚ ਰਹਿੰਦਾ ਸੀ, ਯਾਰ, ਸਾਡੇ ਸ਼ਹਿਰ 'ਚ ਕਿਉਂ ਨਹੀਂ ਹੈ? ਸੋ ਫਿਰ ਇਸੇ ਤਰ੍ਹਾਂ ਛੇ ਸਾਲ, ਪੰਜ ਸਾਲ ਪਹਿਲਾਂ ਡਾਕਟਰ ਸਾਹਿਬ ਨਾਲ ਮੁਲਾਕਾਤ ਹੋਈ, ਕੈਂਸਰ ਸੈਂਟਰਸ ਆਫ ਅਮਰੀਕਾ। ਇਹ ਰੱਬ ਵੱਲੋਂ ਹੀ ਇੱਥੇ ਆ ਗਏ ਤੇ ਮੈਂ ਇਹਨਾਂ ਨੇ ਕਿਹਾ ਵੀ ਆਪਣੇ ਸ਼ਹਿਰ ਲਈ ਕੀ ਕਰ ਸਕਦੇ ਹਾਂ? ਮੈਂ ਬੇਨਤੀ ਕੀਤੀ ਵੀ ਸਾਡੇ ਸ਼ਹਿਰ 'ਚ ਕੈਂਸਰ ਦਾ ਟ੍ਰੀਟਮੈਂਟ ਨਹੀਂ ਹੈਗਾ। ਉਸ ਵੇਲੇ ਹੀ ਰੱਬ ਨੇ ਹੁਕਮ ਕਰਾਤਾ ਇਹਨਾਂ ਕੋਲੋਂ ਵੀ ਤੁਹਾਡੇ ਸ਼ਹਿਰ 'ਚ ਲੇਟੈਸਟ ਕੈਂਸਰ ਸੈਂਟਰ ਬਣਾਵਾਂਗੇ। ਐਂਡ ਅੱਜ ਇਹ ਕੈਂਸਰ ਸੈਂਟਰ ਤੁਹਾਡੇ ਸਾਹਮਣੇ ਹੈ। ਹਾਲਾਂਕਿ ਕਰੋਨਾ ਕਰਕੇ ਦੋ ਤਿੰਨ ਸਾਲ ਲੇਟ ਹੋ ਗਏ। ਵਰਲਡ ਕਲਾਸ ਕੈਂਸਰ ਸੈਂਟਰ, ਜਿੱਥੇ ਡਾਇਗਨੋਸਟਿਕ ਤੋਂ ਲੈ ਕੇ ਫਾਈਨਲ ਟ੍ਰੀਟਮੈਂਟ ਤੱਕ latest radiation therapy, chemotherapy in isolated chambers, immunotherapy, you name anything and you have it in your city. ਇਹ ਦੱਸ ਰਹੇ ਸੀ ਡਾਕਟਰ ਸਾਹਿਬ ਕਿ ਜਿਹੜੀ ਇੱਥੇ ਰੇਡੀਓਥੈਰੇਪੀ ਦੀ ਮਸ਼ੀਨ ਹੈ ਨਾ, ਉਹ ਬਿਲਕੁਲ ਪਿਨ ਪੁਆਇੰਟ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਐਕੂਰੇਸੀ ਦੇ ਨਾਲ ਕੈਂਸਰ ਸੈੱਲਸ ਨੂੰ ਖਤਮ ਕਰੂਗੀ ਔਰ ਉਹਦਾ ਬਾਕੀ ਦੀ ਸਕਿਨ ਤੇ ਬਾਕੀ ਬਾਡੀ ਤੇ ਕੋਈ ਅਸਰ ਨਹੀਂ ਹੋਊਗਾ। ਪੁਰਾਣੇ ਦਿਨਾਂ ਦੀ ਗੱਲ ਕਰੀਏ ਤੇ ਮੇਰੇ ਮਦਰ ਨੂੰ ਜਦੋਂ ਰੇਡੀਓਥੈਰੇਪੀ ਲਾਈ ਦੀ ਸੀ ਨਾ, ਸਾਰਾ ਸਰੀਰ ਕਾਲਾ ਹੋ ਜਾਂਦਾ ਸੀ, ਉੱਥੋਂ ਸਕਿਨ ਸੜ ਜਾਂਦੀ ਸੀ, ਅਲਸਰ ਬਣ ਜਾਂਦੇ ਸੀ, very painful thing, psychological patient upset ਹੋ ਜਾਂਦਾ। ਹੁਣ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡਾ ਕੈਂਸਰ ਦਾ ਇਲਾਜ ਹੋ ਰਿਹਾ ਔਰ ਜੇ ਘਰੇ ਬੈਠਿਆਂ ਹੋ ਜੇ, ਉਹਦੇ ਨਾਲ ਦੀ ਰੀਸ ਕੋਈ ਨਹੀਂ ਹੈ। ਬਾਹਰ ਜਾ ਕੇ ਕਰਾਉਣਾ ਪਵੇ ਨਾ, ਨਾਨੀ ਚੇਤੇ ਆ ਜਾਂਦੀ ਹੈ, ਖਰਚੇ ਪੱਖੋਂ ਵੀ ਤੇ ਸਾਈਕੋਲੋਜੀਕਲ ਸਪੋਰਟ ਪਿੱਛੋਂ ਵੀ। ਸ਼ਾਮ ਨੂੰ ਬੰਦਾ ਥੱਕਿਆ ਹਾਰਿਆ ਨਾ, ਤਾਂ ਕਿਸੇ ਦੇ ਮੋਢੇ ਤੇ ਸਿਰ ਰੱਖ ਕੇ ਤੁਸੀਂ ਰੋ ਨਹੀਂ ਸਕਦੇ, ਸ਼ੇਅਰ ਨਹੀਂ ਕਰ ਸਕਦੇ ਆਪਣੀਆਂ ਫੀਲਿੰਗਸ। ਉਹ ਤੁਹਾਡੇ ਆਪਣੇ ਸ਼ਹਿਰ ਦੇ ਲੋਕ ਹੀ ਹੁੰਦੇ ਆ ਜਿਹੜੇ ਤੁਹਾਡੀ ਸਾਈਕੋਲੋਜੀਕਲ ਸਪੋਰਟ ਹੁੰਦੇ ਆ ਐਂਡ ਫਿਰ ਖਰਚਾ ਵੀ ਬਹੁਤ ਘੱਟ ਜਾਂਦਾ। So I'm very happy today ਕਿ ਮੇਰਾ ਜਿਹੜਾ ਇਹ ਡ੍ਰੀਮ ਸੀਗਾ, ਡ੍ਰੀਮ ਪ੍ਰੋਜੈਕਟ, ਕਿ ਸ਼ਹਿਰ ਨੂੰ ਕੁਝ ਤਾਂ ਦੇ ਕੇ ਜਾਈਏ ਜਿਹੜੇ ਸ਼ਹਿਰ ਨੇ ਸਾਨੂੰ ਇੰਨਾ ਕੁਝ ਦਿੱਤਾ।
ਅ, ਮੈਂ doctor Amandeep Kaur, director, Amandeep group of hospitals. ਅੱਜ ਅਸੀਂ ਵਰਲਡ ਕੈਂਸਰ ਡੇ ਤੇ bike rally, cancer awareness rally organise ਕੀਤੀ ਹੈ, ਜਿਹਦੇ ਵਿੱਚ ਕਿ ਬਾਈਕਰਸ ਜਿਹੜੇ ਨੇ ਉਹ ਕੈਂਸਰ ਦੀ ਅਵੇਅਰਨੈਸ ਜਨਰੇਟ ਕਰਨ ਲਈ ਆਮ ਪਬਲਿਕ ਵਿੱਚ ਕਿ ਕੈਂਸਰ ਦੀ ਸਕਰੀਨਿੰਗ ਕਰਾਉਣੀ ਹਰ ਇਨਸਾਨ ਲਈ ਜ਼ਰੂਰੀ ਹੈ। ਉਹਦੇ ਲਈ ਸਾਨੂੰ ਹਰ ਸਾਲ mammography to ladies above forty-five years, ਪੈਪ ਸਮੀਅਰ ਤੇ ਐਟਲੀਸਟ ਹਰ ਇਨਸਾਨ ਨੂੰ ਮਹੀਨੇ 'ਚ ਇੱਕ ਵਾਰੀ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੀ ਸਾਰੀ ਬਾਡੀ ਟਟੋਲਣੀ ਚਾਹੀਦੀ ਹੈ ਕਿਸੇ ਵੀ ਅਬਨੋਰਮਲ ਗਿਲਟੀ ਲਈ। ਇਸ ਤੋਂ ਡਰਨਾ ਨਹੀਂ ਚਾਹੀਦਾ ਕਿ ਜੇ ਕੁਝ ਲੱਭ ਗਿਆ ਤਾਂ ਹਾਏ ਰੱਬਾ ਕੀ ਹੋਏਗਾ। ਜੇ ਕੁਝ ਲੱਭ ਗਿਆ, ਕੈਂਸਰ ਦਾ ਇਲਾਜ ਹੈ। ਕੈਂਸਰ ਦਾ ਹਰ ਸਟੇਜ ਦੇ ਕੈਂਸਰ ਦੇ ਡਿਫਰੈਂਟ ਤਰ੍ਹਾਂ ਦੇ ਇਲਾਜ ਨੇ, ਜਿਨ੍ਹਾਂ ਵਿੱਚ ਕਿ ਸਰਜਰੀ ਹੈ, ਰੇਡੀਓਥੈਰੇਪੀ ਹੈ, ਕੀਮੋਥੈਰੇਪੀ ਹੈ। ਤੇ ਅੱਜ ਅਮਨਦੀਪ ਹਸਪੀਟਲ ਜੀਟੀ ਰੋਡ ਦੇ ਵਿੱਚ ਕੈਂਸਰ ਸੈਂਟਰਸ ਆਫ ਅਮਰੀਕਾ the collaboration ਦੇ ਨਾਲ ਇੱਕ ਹੋਲਿਸਟਿਕ ਟਰੀਟਮੈਂਟ ਕੈਂਸਰ ਦੇ ਲਈ ਉਹਦੀ ਇਨਾਗੂਰੇਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਸਰਜੀਕਲ, ਰੇਡੀਏਸ਼ਨ, ਕੀਮੋਥੈਰੇਪੀ, ਓਪੀਡੀ, ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਅਵੇਲੇਬਲ ਹੋਣਗੀਆਂ।
ਲੇਡੀਜ਼ ਜਿਹੜੇ ਕਿ ਪਿੰਡਾਂ ਵਿੱਚ ਨੇ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਤੇ ਇੱਕੋ ਹੀ ਹੈ ਜੀ ਵੀ ਆਪਣੀ ਸਰੀਰ ਨੂੰ ਆਪਣੇ ਆਪ, ਅਸੀਂ ਇਨਸਾਨ ਨੂੰ ਆਪਣੇ ਸਰੀਰ ਨਾਲ ਪਿਆਰ ਕਰਨਾ ਚਾਹੀਦਾ ਤੇ ਆਪਣੇ ਸਰੀਰ ਦੀ ਹਰ ਤਰ੍ਹਾਂ ਦੀ ਬਣਤਰ ਜਿਹੜੀ ਹੈ ਉਹਦਾ ਧਿਆਨ ਰੱਖਣਾ ਚਾਹੀਦਾ। ਕੋਈ ਗਿਲਟੀ ਕਿਤੇ ਦਿਸਦੀ ਹੈ, ਉਹ ਜ਼ਰੂਰ ਦੇਖਣੀ ਚਾਹੀਦੀ ਹੈ। ਛਾਤੀ ਵਿੱਚ ਦੇਖਣੀ ਚਾਹੀਦੀ ਹੈ, ਆਪਣੇ ਬ੍ਰੈਸਟ ਐਗਜ਼ਾਮੀਨੇਸ਼ਨ ਤੇ ਮੈਮੋਗ੍ਰਾਫੀ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਤੇ pap smear to rule out cervical cancer। Young ਕੁੜੀਆਂ ਨੂੰ ਬਾਰਾਂ ਸਾਲ ਤੋਂ ਉੱਤੇ ਸਾਰਿਆਂ ਨੂੰ ਸਰਵਾਈਕਲ ਕੈਂਸਰ ਵੈਕਸੀਨੇਸ਼ਨ ਲੈਣੀ ਚਾਹੀਦੀ ਹੈ ਤੇ ਆਪੋ ਆਪਣੇ ਡਾਕਟਰਾਂ ਦੀ ਸਲਾਹ ਲੈਣੀ ਚਾਹੀਦੀ ਹੈ।
मेरा नाम डॉक्टर शिवाजी चट्टोपाध्याय है। मैं कैंसर सेंटर्स ऑफ अमेरिका का हेड हूँ। आज World Cancer Day fourth February का दिन में काफ़ी एक ऑस्पिशियस डे है। हम लोग अपना मोस्ट एडवांस्ड कैंसर सेंटर आज अमृतसर में अमनदीप हॉस्पिटल के साथ एसोसिएशन में खोल रहे हैं। अमृतसर और बाकी फिरोजपुर, तरन तारन, ये सारे डिस्ट्रिक्ट के पेशेंट्स, इनसे बेनिफिट मिलेगा ट्रीटमेंट में। आ, ये जो आप हॉस्पिटल देख रहे हो, इसमें जो रेडिएशन मशीन लगा है, वो सबसे एडवांस रेडिएशन मशीन ये जियोग्राफी का है। आ, इसमें हम लोग पेशेंट्स को काफ़ी पर्सनल केयर दे के रखते हैं और जैसे आप नाम से जानते हो, सी सी ए मीन्स कैंसर सेंटर। हम लोग एक्चुअल एक अमेरिकन ऑर्गेनाइजेशन है जो पंजाब में आए हैं मिशन होप के अंदर में, सो that Punjab को हम लोग कैंसर फ्री।